ਫਿਰ ਗੱਲ ਕਰਦੇ, ਜੇ ਕੋਈ ਕਿਸਾਨੀ ਦੀ ਗੱਲ ਕਰੇ ਉਹਨੂੰ ਕਹਿੰਦੇ ਵੱਖਵਾਦੀ ਹੈ ਜੀ, ਜੇ ਕੋਈ ਕਾਰਪੋਰੇਟਾਂ ਦੀ ਲੁੱਟ ਕਰੇ ਇਹਨੂੰ ਕਹਿੰਦੇ ਅਰਬਨ ਨਕਸਲ ਹੈ ਜੀ। ਕਿਸਾਨ ਹੀ ਸਰਕਾਰ ਬਣਾਉਂਦਾ, ਕਿਸਾਨ ਹੀ ਦੇਸ਼ ਹੈ ਤੇ ਕਿਸਾਨ ਹੀ ਤੁਹਾਨੂੰ ਤਖਤ ਬਿਠਾਉਂਦਾ ਤੇ ਕਿਸਾਨ ਹੀ ਲਾਹ ਕੇ ਥੱਲੇ ਵੀ ਸੁੱਟਦਾ। ਡਾਕਟਰ ਕਹਿੰਦੇ ਜੀ ਅਸੀਂ ਇੱਕ ਪੈਲਟ ਗੱਲ ਜਿਹੜੇ ਮਤਲਬ ਦੁਸ਼ਮਣ 'ਤੇ ਵਰਤਦੇ ਆ ਨਾ ਪੈਲਟ ਗਨ, ਉਹ ਇਹਨਾਂ 'ਤੇ ਵਰਤਦੇ ਆ ਜਿਹੜੇ ਆਪਣੇ ਬੰਦੇ ਉੱਥੇ। ਜਿਵੇਂ ਕਹਿੰਦੇ ਲਾਹੌਰ ਦੇ ਜੰਮੇ ਨੂੰ ਨਿੱਤ ਮੁਹਿੰਮ ਆ, ਉਹ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮ ਆ, ਇਹ ਤਾਂ ਚੱਲਦੇ ਹੀ ਰਹਿਣੇ ਸੰਘਰਸ਼।
ਆਉਣ ਵਾਲੇ ਸਮੇਂ 'ਚ, ਕਿਉਂਕਿ ਜਿਹੜੇ ਕਿਸਾਨ ਅਜੇ ਆਂਦੇ ਵੀ ਅਸੀਂ ਗੱਲਬਾਤ ਕਰਾਂਗੇ, ਫਿਰ ਅੱਗੇ ਦੇਖਾਂਗੇ, ਜਿਹੜੀਆਂ ਹੋਰ ਪੈਂਡਿੰਗ ਮੰਗਾਂ ਉਹਨਾਂ ਨੇ ਗੱਲਬਾਤ ਕੀਤੀ ਉਹ ਵੀ ਹੋਣੀਆਂ ਚਾਹੀਦੀਆਂ, ਨਹੀਂ ਤਾਂ ਅਸੀਂ 21 ਤਰੀਕ ਨੂੰ ਆਪਦਾ ਪ੍ਰਵਾਨ ਨਹੀਂ ਕਰਾਂਗੇ।
ਖੇਤਰ ਸਰਕਾਰ ਨੂੰ ਜਾਂ ਆਪਣੀਆਂ ਸਰਕਾਰਾਂ ਨੂੰ ਇੱਕ ਗੱਲ ਸਮਝ ਲੈਣੀ ਚਾਹੀਦੀ ਹੈ। ਇਹ ਕਹਿੰਦੇ ਵੀ ਅਸੀਂ ਇੰਡਸਟਰੀ ਨੂੰ 10 ਲੱਖ ਕਰੋੜ ਇਸ ਕਰਕੇ ਮਾਫ ਕੀਤਾ ਕਿ ਜੌਬਸ ਪ੍ਰੋਵਾਈਡ ਕਰ।
ਤੇ ਸਬਜ਼ੀਆਂ, ਦਾਲਾਂ ਹੋਰ ਉਹਦੀ ਖੇਤੀ ਕਰਨਗੇ, ਪਰ ਗਰੰਟੀ ਲਿਖ ਕੇ ਦਿਓ, ਇਹ ਨਾ ਹੋਵੇ ਤੁਸੀਂ ਗਰੰਟੀ ਨਾ ਦਿਓ, ਇੱਕ ਸਾਲ ਕਿਸਾਨ ਇਹ ਖੇਤੀ ਕਰ ਲੈਣ, ਅਗਲੇ ਸਾਲ ਫਿਰ ਉਹੀ ਉਹਨਾਂ ਨੂੰ ਦੁਬਾਰਾ ਖੇਤੀ ਕਰਨੀ ਪਵੇ।
ਨਹੀਂ ਨਹੀਂ, ਅਡਾਨੀ ਕੀ ਕਰਦਾ ਹੁਣ? ਉੱਥੋਂ ਸੇਬ ਚੱਕ ਲਿਆਉਂਦਾ ਐਂ ਜਮਾਂ ਕੌਡੀਆਂ ਦੇ ਭਾਅ ਕਸ਼ਮੀਰ ਤੋਂ। ਉੱਥੇ ਹੀ ਇਹਨੇ ਆਪਦੇ ਵੱਡੇ ਵੱਡੇ ਗੋਦਾਮ ਬਣਾਏ ਆ, ਜਿਹੜੇ ਕਾਲੇ ਕਾਨੂੰਨ ਬਣਾਏ ਸੀ ਉਹ ਇਸੇ ਕਰਕੇ ਬਣਾਏ ਸੀ। ਕਈ ਲੋਕ ਕਹਿੰਦੇ ਇਨਕਮ ਟੈਕਸ ਨਹੀਂ ਦਿੰਦੇ, ਇਹ ਨਹੀਂ ਕਰਦੇ। ਕਿਉਂ ਇਨਕਮ ਟੈਕਸ ਕਿਉਂ ਨਹੀਂ ਦਿੰਦੇ? ਜਿਹੜਾ ਤੇਲ ਪਾਉਣੇ ਉਹ 'ਤੇ ਟੈਕਸ ਲੱਗਦਾ, ਜਿਹੜੀ ਮਤਲਬ ਹਰ ਚੀਜ਼ 'ਤੇ ਟੈਕਸ ਆ। ਕੱਪੜਾ ਪਾਉਣੇ ਉਹ 'ਤੇ ਟੈਕਸ, ਮਾਚਿਸ ਵਰਤੇ ਉਹਦੇ ਟੈਕਸ, ਸਿਲੰਡਰ ਦਾ ਹੱਲ ਬੜੀ ਚੁਸਤੀ ਕੀਤੀ ਹੈ। किसान रोज खुदकुशी कर रहे हैं हमारे देश में, लेकिन इन लोगों ने, केंद्र सरकार ने डाटा पब्लिश करना भी बंद कर दिया। इसका मतलब ये किसान विरोधी सरकार।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਹਾਂ ਗੁਰਜੀਤ ਸਿੰਘ ਰਮਾਣਾ। ਤਾਂ ਕਿਸਾਨੀ ਅੰਦੋਲਨ ਲਗਾਤਾਰ ਜਾਰੀ ਹੈ। ਗੱਲ ਕਰੀਏ ਪੰਜਾਬ ਸਰਕਾਰ ਦੀ, ਤਾਂ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਸਿੰਘ ਨੇ ਕਿਹਾ ਹੈ ਕਿ ਅਸੀਂ ਕਿਸਾਨਾਂ ਦੇ ਨਾਲ ਖੜ੍ਹੇ ਹਾਂ, ਉਹਨਾਂ ਦੇ ਵਕੀਲ ਬਣ ਕੇ ਕੰਮ ਕਰ ਰਹੇ ਹਾਂ। ਤਾਂ ਪਿਛਲੇ ਦਿਨੀ ਜਿਹੜੇ ਸ਼ੰਭੂ ਬਾਰਡਰ 'ਤੇ ਜਿੰਨੇ ਕਿਸਾਨ ਜ਼ਖਮੀ ਹੋਏ ਸੀਗੇ, ਤਾਂ ਉਹਨਾਂ ਦਾ ਹਾਲ ਚਾਲ ਜਾਣਨ ਲਈ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਖੁਦ ਪਹੁੰਚੇ ਹੈ। ਤਾਂ ਵੱਖ-ਵੱਖ ਹਸਪਤਾਲਾਂ ਦੇ ਵਿੱਚ ਜਾ ਕੇ ਉਹਨਾਂ ਦਾ ਹਾਲ ਜਾਣਿਆ। ਕੁਲਤਾਰ ਸਿੰਘ ਸੰਧਵਾਂ ਸਾਡੇ ਨਾਲ ਗੱਲਬਾਤ ਕਰਦੇ ਹਾਂ। ਸੰਧਵਾਂ ਸਾਹਿਬ, ਤੁਸੀਂ ਖੁਦ ਪਹੁੰਚੇ ਹੈ, ਉਹਨਾਂ ਕਿਸਾਨਾਂ ਦਾ ਹਾਲ ਜਾਣਿਆ ਜਾ ਕੇ ਜਿਹੜੇ ਜ਼ਖਮੀ ਹੋਏ ਆ ਉੱਥੇ।
ਉੱਥੇ ਜਾ ਕੇ ਇੱਕ ਤਾਂ ਮੈਨੂੰ ਉਹਨਾਂ ਦੇ ਜਜ਼ਬੇ ਦੇ ਉੱਤੇ ਮਾਣ ਹੁੰਦਾ ਸੀ ਵੀ ਇਹ ਸੱਚੀ ਉਹ ਕਲਗੀਆਂ ਵਾਲੇ ਦੀ ਥਾਪੀ ਵੀ ਕੌਮ ਆ। ਲੜਾਈ ਭਾਵੇਂ ਸਾਰੇ ਦੇਸ਼ ਦੀ ਆ, ਲੜ ਰਹੇ ਪੰਜਾਬ ਵਾਲੇ ਆ। ਜਿਵੇਂ ਪਹਿਲਾਂ ਵੀ ਆਪਾਂ ਹੀ ਕਰਦੇ ਨੇ, ਮੁਗਲ ਆਪਾਂ ਭਜਾਏ, ਅੰਗਰੇਜ਼ਾਂ ਦਾ ਲੋਹਾ ਆਪਾਂ ਲਿਆ, ਅਬਦਾਲੀ ਤੋਂ ਸਾਰਾ ਜਿਹਨੂੰ ਲੁੱਟ ਮਾਰ ਕਰਕੇ ਤੁਰ ਜਾਂਦਾ ਸੀ ਇੱਥੋਂ, ਈਵਨ ਬੱਚੀਆਂ ਚੱਕ ਕੇ ਲੈ ਜਾਂਦਾ ਸੀ, ਉਹ ਅਸੀਂ ਛੁਡਵਾਉਂਦੇ ਹੁੰਦੇ ਸੀ, ਘਰੀਂ ਛੱਡ ਕੇ ਆਉਂਦੇ ਸੀ। ਸੋ ਉਸੇ ਕੌਮ ਦਾ ਉਹੀ ਜਜ਼ਬਾ ਬਰਕਰਾਰ ਆ। ਸੋ ਉੱਥੇ ਮਤਲਬ ਇੱਕ 10ਵੀਂ 'ਚ ਪੜ੍ਹਦਾ ਮੁੰਡਾ ਉਹ ਦਾਖਲ ਹੈ, ਉਹਦੇ ਗੋਲੀ ਆਰ ਪਾਰ ਹੋਈ ਇੱਥੋਂ ਐਸ ਮਸਲ ਦੇ ਵਿੱਚੋਂ ਗੋਲੀ।
ਜੀ, ਗੋਲੀ ਪਲਾਸਟਿਕ ਦੀ ਜਾਂ ਅਸਲੀ?
ਹਾਂ, ਆਰ ਪਾਰ ਤਾਂ ਅਸਲੀ ਹੁੰਦੀ, ਪਲਾਸਟਿਕ ਦੀ ਤਾਂ ਹੁੰਦੀ ਨਹੀਂ।
ਜੀ।
ਅਤੇ ਮੈਂ ਉਹਨੂੰ ਆਖਿਆ, ਮੈਂ ਬੇਟਾ ਤੂੰ ਮਤਲਬ ਤੂੰ ਤਾਂ ਨਿੱਕੀ ਜਿਹੀ ਉਮਰ ਹੈ, ਉੱਥੇ ਕੀ ਕਰਨ ਜਾ ਕੇ? ਕਹਿੰਦਾ ਜੀ ਹੁਣ ਜਦੋਂ ਸਾਡੇ ਬਜ਼ੁਰਗ ਉੱਥੇ ਆ ਅਤੇ ਫਿਰ ਕਹਿੰਦਾ ਅਸੀਂ ਤਾਂ ਜਾਣਾ, ਠੀਕ ਹੋ ਗਿਆ ਫਿਰ ਜਾਊਂਗਾ। ਸੋ ਐਡਾ ਤਕੜਾ ਜਜ਼ਬਾ ਉਹਨਾਂ ਦਾ। ਪਰ ਇੱਕ ਗੱਲ 'ਤੇ ਹੈਰਾਨੀ ਹੁੰਦੀ ਹੈ ਵੀ ਯਾਰ ਤੁਸੀਂ ਗੋਲੀਆਂ ਚਲਾ ਰਹੇ ਹੋ, ਇਹ ਕੋਈ ਦੁਸ਼ਮਣ ਹੈ? ਇਹ ਅੰਨਦਾਤਾ ਹੈ। ਹੁਣ ਵੀ ਜੇ ਚੀਨ ਨਾਲ ਮੱਥਾ ਲਾਉਣਾ ਤਾਂ ਆਪਣੇ ਬੱਚੇ ਲਾਉਂਦੇ ਆ। ਸੋ ਤੁਸੀਂ ਮਤਲਬ ਪਤਾ ਨਹੀਂ ਕੀ ਫੇਰ ਗੱਲ ਕਰਦੇ, ਜੇ ਕੋਈ ਕਿਸਾਨੀ ਦੀ ਗੱਲ ਕਰੇ ਉਹਨੂੰ ਕਹਿੰਦੇ ਵੱਖਵਾਦੀ ਹੈ ਜੀ, ਜੇ ਕੋਈ ਕਾਰਪੋਰੇਟਾਂ ਦੀ ਲੁੱਟ ਕਰੇ ਇਹਨੂੰ ਕਹਿੰਦੇ ਅਰਬਨ ਨਕਸਲ ਹੈ ਜੀ। ਮਤਲਬ ਕਮਾਲ ਦੀ ਗੱਲ ਹੈ, ਤੁਸੀਂ ਡਿਸਕਸ਼ਨ ਵੀ ਨਹੀਂ ਕਰਨਾ ਚਾਹੁੰਦੇ। ਸੋ ਕੇਂਦਰ ਸਰਕਾਰ ਨੂੰ ਚਾਹੀਦਾ ਵੀ ਇਹ ਸਮਾਂ ਰਹਿੰਦੇ ਠੀਕ ਕਰ ਲੈਣ। ਕਿਸਾਨ ਹੀ ਸਰਕਾਰ ਬਣਾਉਂਦਾ, ਕਿਸਾਨ ਹੀ ਦੇਸ਼ ਹੈ, ਅਤੇ ਕਿਸਾਨ ਹੀ ਤੁਹਾਨੂੰ ਤਖਤ ਬਿਠਾਉਂਦਾ ਅਤੇ ਕਿਸਾਨ ਹੀ ਲਾਹ ਕੇ ਥੱਲੇ ਵੀ ਸੁੱਟੂਗਾ।
ਜਿਵੇਂ ਹੁਣ ਕਿਸਾਨ ਲਗਾਤਾਰ ਖੋਲ ਦਿਖਾ ਰਹੇ ਸੀਗੇ, ਇਹ ਵਾਕਈ ਹੁਣ ਤੁਸੀਂ ਤਾਂ ਖੁਦ ਜਾ ਕੇ ਉੱਥੇ ਮੌਕੇ 'ਤੇ ਜਾਇਜ਼ਾ ਲੈ ਕੇ ਆਏ ਆ, ਵਾਕਈ ਫਿਰ ਉਹ ਖੋਲ ਸਹੀ ਵਿਖਾ ਰਹੇ ਆ, ਉਹ ਚੱਲੀਆਂ ਗੋਲੀਆਂ ਫਿਰ?
ਮੈਨੂੰ ਮੁੰਡੇ ਨੇ ਆਪ ਜਿਹਦੇ, ਤੁਸੀਂ ਕਨਫਰਮ ਕਰ ਲਓ ਜਾ ਕੇ ਉੱਥੇ ਹਸਪਤਾਲ ਜਾਓ, ਕਨਫਰਮ ਕਰੋ। 10ਵੀਂ 'ਚ ਪੜ੍ਹਦਾ ਮੁੰਡਾ, ਨਾਮ ਮੈਂ ਭੁੱਲ ਗਿਆ ਉਹਦਾ, ਉਹਦੇ ਆਰ ਪਾਰ ਹੋਈ ਹੈ ਗੋਲੀ, ਰਬੜ ਦੀ ਗੋਲੀ ਆਰ ਪਾਰ ਨਹੀਂ ਹੋ ਸਕਦੀ, ਠੀਕ ਹੈ ਨਾ?
ਹੌਸਲੇ ਕਿਵੇਂ ਰਹੇ ਆ ਉਹਨਾਂ ਦਾ, ਜਜ਼ਬਾ ਉਹਨਾਂ ਦਾ ਕਿਸ ਤਰੀਕੇ ਦਾ ਸੀ ਜੋ ਤੁਸੀਂ ਉਹਨਾਂ ਨਾਲ ਗੱਲਬਾਤ ਕੀਤੀ ਜਾ ਕੇ? ਕਿਉਂਕਿ ਜਦੋਂ ਕਿਤੇ ਨਾ ਕਿਤੇ ਅਟੈਕ ਹੁੰਦਾ ਉਦੋਂ ਥੋੜ੍ਹੇ ਜਿਹੇ ਮਨ ਹੈ ਠੰਡੇ ਹੋ ਜਾਂਦੇ ਹੈ, ਪਰ ਉਹ ਕਿਸਾਨਾਂ ਦੇ ਹੌਸਲੇ ਕਿਵੇਂ ਲੱਗੇ ਤੁਹਾਨੂੰ?
ਹੌਸਲੇ ਦੀ ਗੱਲ ਕਰੋ, ਇੱਕ ਉਹ ਡਾਕਟਰ ਕਹਿੰਦੇ ਜੀ ਅਸੀਂ ਇੱਕ ਇਹ ਪੈਲਟ ਗੱਲ ਜਿਹੜੇ ਮਤਲਬ ਦੁਸ਼ਮਣ 'ਤੇ ਵਰਤਦੇ ਆ ਨਾ ਪੈਲਟਸ ਗਨ, ਉਹ ਇਹਨਾਂ 'ਤੇ ਵਰਤਦੇ ਆ ਜਿਹੜੇ ਆਪਣੇ ਬੰਦੇ ਉੱਥੇ। ਅਤੇ ਇੱਕ ਦੇ ਅੱਖ ਦੇ ਵਿੱਚ ਚਲੀ ਗਈ ਪੈਲਟ ਅਤੇ ਅੱਖ ਡੈਮੇਜ ਹੋਣ ਦਾ ਖਤਰਾ। ਡਾਕਟਰ ਪਟਿਆਲੇ ਜਿਹੜਾ ਉੱਥੇ ਹਸਪਤਾਲ ਹੈ, ਰਜਿੰਦਰਾ ਹਸਪਤਾਲ, ਉੱਥੋਂ ਦੇ ਡਾਕਟਰਾਂ ਨੇ ਉਹਦੀ ਆਪਰੇਸ਼ਨ ਦੀ ਤਿਆਰੀ ਕੀਤੀ, ਟੈਸਟ ਟੁਸਟ ਹੋ ਗਏ ਸਾਰੇ ਬੰਦੇ ਦੀ। ਅਤੇ ਜਦੋਂ ਆਪਰੇਸ਼ਨ ਵਾਸਤੇ ਲੈਣਗੇ ਬੈੱਡ 'ਤੇ ਹੈ ਹੀ ਨਾ ਉੱਥੇ। ਉਹਨਾਂ ਫੋਨ 'ਤੇ ਗੱਲ ਗੁੱਲ ਕੀਤੀ, ਉਹ ਕਹਿੰਦੇ ਮੈਂ ਤਾਂ ਚਲਾ ਗਿਆ ਦੁਬਾਰਾ ਫਿਰ ਉੱਥੇ, ਕਹਿੰਦਾ ਹੁਣ ਠੀਕ ਠੀਕ ਠੂਕ ਬਾਅਦ 'ਚ ਹੀ ਹੋਵਾਂਗੇ, ਕਹਿੰਦਾ ਪਹਿਲਾਂ ਉਹ ਕੰਮ ਸਿਰੇ ਲਾ ਲਈਏ। ਆਹ ਜਜ਼ਬਾ।
ਉਹ ਕਹਿੰਦੇ ਤੇਰੀ ਅੱਖ ਚਲੀ ਜਾਊ, ਕਹਿੰਦਾ ਕੁਛ ਨਹੀਂ ਹੁੰਦਾ। ਮਤਲਬ ਯਾਰ ਤੁਸੀਂ ਜਜ਼ਬਾ ਤਾਂ ਦੇਖੋ। ਫਿਰ ਮੈਂ ਉੱਥੇ ਡਿਊਟੀ ਲਾ ਕੇ ਆਇਆ ਡਾਕਟਰਾਂ ਦੀ, ਆਪਣੇ ਬੰਦੇ, ਆਪਣੇ MLA ਦੀ ਵੀ ਲਿਆਓ ਉਹਨੂੰ, ਮਿੰਨਤ ਮੁੰਨਤ ਕਰਕੇ ਲਿਆਓ, ਅੱਖ ਚਲੀ ਜਾਊਗੀ। ਉਹ ਤਾਂ ਫੇਰ ਚਲੇ ਜਾ ਕੇ ਕਿਹੜਾ ਅੱਜ ਮੁੱਕਣਾ। ਕਹਿੰਦੇ ਜਿਵੇਂ ਕਹਿੰਦੇ ਲਾਹੌਰ ਦੇ ਜੰਮੇ ਨੂੰ ਨਿੱਤ ਮਹਿਮਾ, ਉਹ ਪੰਜਾਬ ਦੇ ਜੰਮਿਆਂ ਨੂੰ ਨਿੱਤ ਮਹਿਮਾ, ਇਹ ਤਾਂ ਚੱਲਦੇ ਹੀ ਰਹਿਣੇ ਸੰਘਰਸ਼ ਤਾਂ। ਸੋ ਜਜ਼ਬੇ ਦਾ ਤਾਂ ਕੋਈ ਜਵਾਬ ਨਹੀਂ ਹੈ।
ਦੋ ਕਿਸਾਨਾਂ ਦੀ ਜਾਨ ਵੀ ਚਲੀ ਗਈ ਜੀ।
ਹਾਂ, ਜਾਨ ਵੀ ਚਲੀ ਗਈ ਉੱਥੇ। ਸੋ ਸੋਚ ਗੱਲਬਾਤ ਕਰਕੇ ਹੱਲ ਕਰ ਲੈਣਾ ਚਾਹੀਦਾ। ਕੇਂਦਰ ਸਰਕਾਰ ਨੂੰ ਇੰਨਾ ਅੜੀਅਲ ਰਵੱਈਆ ਇਹ ਠੀਕ ਨਹੀਂ ਹੈ।
ਕੇਂਦਰ ਸਰਕਾਰ ਦੀ ਹੁਣ ਚੌਥੇ ਗੇੜ ਦੀ ਮੀਟਿੰਗ ਹੋਈ ਹੈ ਕੱਲ੍ਹ, ਜਿੱਥੇ ਮੁੱਖ ਮੰਤਰੀ ਪੰਜਾਬ ਉਹਨਾਂ ਨੇ ਵੀ ਖੁਦ ਕਿਹਾ ਕਿ ਮੈਂ ਵਕੀਲ ਦੇ ਤੌਰ 'ਤੇ 5 ਘੰਟੇ ਦੇ ਕਰੀਬ ਦਾ ਸਮਾਂ ਉਹਨਾਂ ਦੇ ਨਾਲ ਬੈਠਾ ਰਿਹਾ, 1 ਵਜੇ ਤੱਕ ਮੀਟਿੰਗ ਚੱਲੀ ਹੈ। ਉਹ ਮੀਟਿੰਗ ਦੇ ਵਿੱਚ ਜਿਹੜੀ MSP 'ਤੇ ਪ੍ਰਪੋਜ਼ਲ ਦਿੱਤੀ ਹੈ ਇੱਕ ਕੇਂਦਰ ਸਰਕਾਰ ਨੇ, ਉਹਨਾਂ ਨੇ 3 ਦਾਲਾਂ ਦੀ ਗੱਲ ਕੀਤੀ ਹੈ, 2 ਫਸਲਾਂ ਦੀ ਗੱਲ ਕੀਤੀ ਹੈ, ਪ੍ਰਪੋਜ਼ਲ ਦਿੱਤੀ ਹੈ, 5 ਸਾਲ ਦਾ ਕੰਟਰੈਕਟ ਹੈ। ਕਿਵੇਂ ਦੇਖਦੇ ਹੋ ਕੇਂਦਰ ਸਰਕਾਰ ਆਉਣ ਵਾਲੇ ਸਮੇਂ 'ਚ, ਕਿਉਂਕਿ ਜਿਹੜੇ ਕਿਸਾਨ ਅਜੇ ਆਂਦੇ ਵੀ ਅਸੀਂ ਗੱਲਬਾਤ ਕਰਾਂਗੇ, ਫਿਰ ਅੱਗੇ ਦੇਖਾਂਗੇ, ਜਿਹੜੀਆਂ ਹੋਰ ਪੈਂਡਿੰਗ ਮੰਗਾਂ ਉਹਨਾਂ ਨੇ ਗੱਲਬਾਤ ਕੀਤੀ ਉਹ ਵੀ ਹੋਣੀਆਂ ਚਾਹੀਦੀਆਂ, ਨਹੀਂ ਤਾਂ ਅਸੀਂ 21 ਤਰੀਕ ਨੂੰ ਆਪਦਾ ਰਵਾਨਗੀ ਕਰਾਂਗੇ ਦਿੱਲੀ ਨੂੰ।
ਦੇਖੋ, ਮਾਣਯੋਗ ਮੁੱਖ ਮੰਤਰੀ ਨੇ ਬਹੁਤ ਵੱਡੀ ਪਹਿਲ ਕੀਤੀ, ਬਹੁਤ ਚੰਗੀ ਗੱਲ ਹੈ। ਤੁਸੀਂ ਸਟੇਟ ਦੀ ਗੱਲ ਕੀਤੀ ਹੈ, ਤੁਸੀਂ ਵੈਸੇ ਤਾਂ ਮੈਂ ਕਹਿੰਦਾ ਵੀ ਮੁੱਖ ਮੰਤਰੀ ਤਾਂ ਪੰਜਾਬ ਦੇ ਆ, ਪਰ ਉਹਨਾਂ ਨੇ ਦੇਸ਼ ਦੇ ਕਿਸਾਨਾਂ ਦੀ ਗੱਲ ਕੀਤੀ ਹੈ, ਬਹੁਤ ਵੱਡੀ ਗੱਲ ਕੀਤੀ, ਬਹੁਤ ਵੱਡੀ ਪਹਿਲ ਕੀਤੀ ਹੈ। ਉੱਥੇ ਗਏ, ਜਾ ਕੇ ਉਹਨਾਂ ਨੂੰ ਲਿਆਏ ਵੀ ਆਓ ਇੱਥੇ ਗੱਲ ਕਰੋ। ਸੋ ਜਿਹੜੇ ਪ੍ਰਪੋਜ਼ਲ ਆ, ਪ੍ਰਪੋਜ਼ਲਾਂ ਬਾਰੇ ਤਾਂ ਸਾਡੇ ਜਿਹੜੇ ਮਾਹਰ ਆ ਜਾਂ ਜਿਹੜੀਆਂ ਧਿਰਾਂ ਲੜ ਰਹੀਆਂ, ਉਹਨਾਂ ਦੇ ਨਾਲ ਵਿਚਾਰ ਵਟਾਂਦਰਾ ਮਤਲਬ ਕਰ ਲੈਣਾ ਚਾਹੀਦਾ। ਸੋ ਮਤਲਬ ਕੇਂਦਰ ਸਰਕਾਰ ਨੂੰ ਜਾਂ ਆਪਣੀਆਂ ਸਰਕਾਰਾਂ ਨੂੰ ਇੱਕ ਗੱਲ ਸਮਝ ਲੈਣੀ ਚਾਹੀਦੀ ਹੈ। ਇਹ ਕਹਿੰਦੇ ਵੀ ਅਸੀਂ ਇੰਡਸਟਰੀ ਨੂੰ 10 ਲੱਖ ਕਰੋੜ ਇਸ ਕਰਕੇ ਮਾਫ ਕੀਤਾ ਕਿ ਜੌਬਸ ਪ੍ਰੋਵਾਈਡ ਕਰਦੀ ਹੈ, ਅਤੇ ਸਭ ਤੋਂ ਵੱਧ ਜੌਬਸ ਤਾਂ ਖੇਤੀਬਾੜੀ 'ਚੋਂ ਹੈ। 65% ਲੋਕ ਹਿੰਦੁਸਤਾਨ ਦੇ ਖੇਤੀਬਾੜੀ ਤੋਂ ਆਪਦਾ ਜੀਵਨ ਨਿਰਵਾਹ ਕਰਦੇ ਆ। 65% ਲੋਕਾਂ ਦੀ ਜੌਬਸ ਆ ਖੇਤੀਬਾੜੀ 'ਚ। ਤੁਸੀਂ ਦਿਓ ਨਾ ਇੱਧਰ ਪ੍ਰੋਤਸਾਹਨ ਉਹਨਾਂ, ਕਿਉਂ ਨਹੀਂ ਕਰਦੇ? ਇਹ ਥੋੜ੍ਹਾ ਠੀਕ ਕਰਨ ਵਾਲਾ ਕੰਮ ਆ। ਤੁਸੀਂ ਐਂ ਕਰੋ, ਬਾਕੀ ਗੱਲਾਂ ਪਤਾ ਨਹੀਂ, ਇਹ ਤਾਂ ਲੜਾਈ ਲੜ ਰਹੇ ਆ ਸਾਰੇ, ਮੇਰੀ ਸਮਝ ਆ। ਇਹ ਫ੍ਰੀ ਮਾਰਕੀਟ, ਫ੍ਰੀ ਮਾਰਕੀਟ ਗੱਲ ਕਰਦੇ ਨਾ, ਫ੍ਰੀ ਮਾਰਕੀਟ ਹੈ, ਫ੍ਰੀ ਮਾਰਕੀਟ ਹੈ। ਫ੍ਰੀ ਮਾਰਕੀਟ ਕਾਹਦੀ? ਜਦੋਂ ਸਾਡੀ ਬਾਸਮਤੀ ਦਾ ਰੇਟ ਵਧਣ ਲੱਗਦਾ ਉਦੋਂ ਤੁਸੀਂ ਐਕਸਪੋਰਟ 'ਤੇ ਲਾ ਦਿੰਦੇ ਆ, ਬੈਨ ਲਾ ਦਿੰਦੇ ਆ। ਜੇ ਦਾਲਾਂ ਦਾ ਰੇਟ ਵਧਣ ਲੱਗਦਾ ਫਿਰ ਤੁਸੀਂ ਉੱਥੋਂ ਕੈਨੇਡਾ ਤੋਂ ਮੰਗਵਾ ਲੈਂਦੇ ਆ ਦਾਲਾਂ। ਤੁਸੀਂ ਐਂ ਕਰੋ, ਬਾਰਡਰ ਖੋਲ੍ਹ ਦਿਓ, ਟਰੇਡ ਪਾਕਿਸਤਾਨ ਨਾਲ ਟਰੇਡ ਖੋਲ੍ਹ ਦਿਓ, ਪਾਕਿਸਤਾਨ ਨਾਲ ਨਹੀਂ ਸਾਰਾ ਮਿਡਲ ਈਸਟ ਸਾਰਾ, ਅਤੇ ਸਾਨੂੰ ਤੁਹਾਡੇ ਤੋਂ ਭਾਅ ਮੰਗਣ ਦੀ ਲੋੜ ਹੀ ਨਹੀਂ, ਕਿਉਂਕਿ ਇੰਟਰਨੈਸ਼ਨਲ ਮਾਰਕੀਟ ਪ੍ਰਾਈਸਿਸ ਹੈ ਹੀ ਇੰਨੀ ਆ। ਭਿੰਡੀ 1100 ਰੁਪਈਏ ਕਿੱਲੋ ਆ ਕੈਨੇਡਾ 'ਚ, 1100 ਇੱਥੇ ਸਾਨੂੰ ਸਿੱਟਣੀ ਪੈਂਦੀ ਆ। ਸੋ ਸਾਡੀ ਤੁਸੀਂ ਮਤਲਬ ਸਟੇਟ ਖੋਲ੍ਹ ਦਿਓ ਫਿਰ।
ਮੁੱਖ ਮੰਤਰੀ ਪੰਜਾਬ ਨੇ ਵੀ ਇਹੀ ਗੱਲ ਕਹੀ ਹੈ ਉੱਥੇ ਮੀਟਿੰਗ ਦੇ ਵਿੱਚ। ਉਹਨਾਂ ਨੇ ਕਿਹਾ ਹੈ ਕਿ ਤੁਸੀਂ ਗਰੰਟੀ ਦਿਓ ਸਾਨੂੰ, ਅਸੀਂ ਕਿਸਾਨਾਂ ਨੂੰ ਕਹਿੰਦੇ ਹਾਂ ਕਿ ਫਸਲੀ ਚੱਕਰ ਚੋਂ ਨਿਕਲਣਗੇ, ਕਣਕ ਝੋਨੇ ਚੋਂ ਨਿਕਲਣਗੇ ਤੇ ਸਬਜ਼ੀਆਂ, ਦਾਲਾਂ ਹੋਰ ਉਹਦੀ ਖੇਤੀ ਕਰਨਗੇ, ਪਰ ਗਰੰਟੀ ਲਿਖ ਕੇ ਦਿਓ, ਇਹ ਨਾ ਹੋਵੇ ਤੁਸੀਂ ਗਰੰਟੀ ਨਾ ਦਿਓ, ਇੱਕ ਸਾਲ ਕਿਸਾਨ ਇਹ ਖੇਤੀ ਕਰ ਲੈਣ, ਅਗਲੇ ਸਾਲ ਫਿਰ ਉਹੀ ਉਹਨਾਂ ਨੂੰ ਦੁਬਾਰਾ ਖੇਤੀ ਕਰਨੀ ਪਵੇ।
ਨਹੀਂ ਨਹੀਂ, ਅਡਾਨੀ ਕੀ ਕਰਦਾ ਹੁਣ? ਉੱਥੋਂ ਸੇਬ ਚੱਕ ਲਿਆਉਂਦਾ ਐਂ ਜਮਾਂ ਕੌਡੀਆਂ ਦੇ ਭਾਅ ਕਸ਼ਮੀਰ ਤੋਂ। ਉੱਥੇ ਹੀ ਇਹਨੇ ਆਪਦੇ ਵੱਡੇ ਵੱਡੇ ਗੋਦਾਮ ਬਣਾਏ ਆ, ਜਿਹੜੇ ਆਹ ਕਾਲੇ ਕਾਨੂੰਨ ਬਣਾਏ ਸੀ ਉਹ ਇਸੇ ਕਰਕੇ ਬਣਾਏ ਸੀ। ਤੇ ਉੱਥੇ ਸਸਤੇ ਭਾਅ ਲੈ ਲੈਂਦਾ ਸੇਬ, ਤੇ ਮੁੜ ਕੇ ਬਾਈ ਜੀ 200-200 ਦਾ ਇੱਕ ਇੱਕ ਸੇਬ ਵੇਚਦੇ ਆ, ਕੱਲਾ ਇੱਕ ਇੱਕ ਸੇਬ। ਤੇ ਉਹੀ ਲੜਾਈ ਆਹੀ ਆ ਨਾ ਵੀ ਕਿਸਾਨ ਨੂੰ ਆਪਦੀ ਫਸਲ ਦਾ ਭਾਅ ਮਿਲ ਜੇ। ਹੋਰ ਅਸੀਂ ਕਿਸੇ ਦਾ ਹੱਕ ਥੋੜ੍ਹੀ ਮੰਗਦੇ ਹਾਂ, ਕਿਸੇ ਦਾ ਹੱਕ ਥੋੜ੍ਹੀ ਮੰਗਦੇ ਹਾਂ। ਕਈ ਲੋਕ ਕਹਿੰਦੇ ਇਨਕਮ ਟੈਕਸ ਨਹੀਂ ਦਿੱਤੇ, ਇਹ ਨਹੀਂ ਕਰਦੇ। ਕਿਉਂ ਇਨਕਮ ਟੈਕਸ ਕਿਉਂ ਨਹੀਂ ਦਿੰਦੇ? ਜਿਹੜਾ ਤੇਲ ਪਾਉਣੇ ਉਹ 'ਤੇ ਟੈਕਸ ਲੱਗਦਾ, ਜਿਹੜੀ ਮਤਲਬ ਹਰ ਚੀਜ਼ 'ਤੇ ਟੈਕਸ ਆ। ਕੱਪੜਾ ਪਾਉਣੇ ਉਹ 'ਤੇ ਟੈਕਸ, ਮਾਚਿਸ ਵਰਤੇ ਉਹਦੇ ਟੈਕਸ, ਸਿਲੰਡਰ ਦਾ ਬੜੀ ਚੁਸਤੀ ਕੀਤੀ ਐਤਕੀ, ਉਹਦਾ ਰੇਟ ਇੱਕ ਤਰੀਕੇ ਨਾਲ ਦੁੱਗਣਾ ਹੀ ਕਰਤਾ, ਰੇਟ ਵਧਾਤਾ, ਤੇ ਹੁਣ ਲੋਕਾਂ ਨੂੰ ਪਤਾ ਨਾ ਲੱਗੇ ਉਹਦੀ ਕੁਆਂਟੀਟੀ ਘਟਾਤੀ, ਸਿਲੰਡਰ ਛੋਟਾ ਕਰਤਾ। ਮਤਲਬ ਇਸ ਤਰ੍ਹਾਂ ਦੀ ਠੱਗੀਆਂ, ਮਤਲਬ ਯਾਰ ਸਰਕਾਰ ਠੱਗੀ ਥੋੜ੍ਹੀ ਮਾਰਦੀ ਹੁੰਦੀ ਹੈ। ਸੋ ਇਹ ਚੀਜ਼ਾਂ ਦੇਸ਼ ਦੇ ਲੋਕਾਂ ਦੀ ਲੁੱਟ ਬੰਦ ਕਰਾਉਣ ਵਾਸਤੇ, ਜਿਵੇਂ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਕਿਸਾਨਾਂ ਨੇ ਕੁਰਬਾਨੀਆਂ ਕੀਤੀਆਂ ਨਾ, ਆਪਣੇ ਆਪਣੇ ਕਿਸਾਨ ਸੀ ਨਾ, ਸਾਰੇ ਦੇਸ਼ ਦੇ ਕਿਸਾਨ ਹੀ ਸੀਗੇ ਤੇ ਮੋਹਰੀ ਆਪਣੇ ਪੰਜਾਬੀ ਸੀ। ਉਸੇ ਤਰੀਕੇ ਨਾਲ ਹੁਣ ਸਾਰੇ ਦੇਸ਼ ਦੇ ਗਰੀਬਾਂ ਦੀ, ਕਿਸਾਨਾਂ ਦੀ, ਮਜ਼ਦੂਰਾਂ ਦੀ, ਆਹ ਜਿਹੜੇ ਵਿਚਾਰੇ ਸ਼ਹਿਰਾਂ ਦੇ ਵਿੱਚ ਨਿੱਕੇ ਮੋਟੇ ਕੰਮ ਕਰਦੇ, ਇਹਨਾਂ ਸਾਰਿਆਂ ਦੀ, ਜਿਹੜੇ ਛੋਟੇ ਦੁਕਾਨਦਾਰ ਆ ਸ਼ਹਿਰਾਂ ਦੇ, ਉਹਨਾਂ ਦੀ ਲੜਾਈ ਹੁਣ ਪੰਜਾਬ ਦੇ ਕਿਸਾਨ ਅੱਗੇ ਹੋ ਕੇ ਲੜ ਰਹੇ ਆ।
ਕੇਂਦਰ ਸਰਕਾਰ ਇਹ ਤਾਂ ਨਹੀਂ ਸੋਚ ਰਹੀ ਕਿ 2024 ਦੀਆਂ ਲੋਕ ਸਭਾ ਚੋਣਾਂ ਆ ਗਈਆਂ, ਚੋਣ ਜਾਬਤਾ ਲੱਗ ਜੂਗਾ, ਕਿਸਾਨ ਇੰਨਾ ਟਾਈਮ ਬੈਠਣਗੇ, ਵਾਪਸ ਜਾਣਗੇ, ਪਰ ਕਿਸਾਨ ਤਾਂ ਦੇ ਅਸੀਂ ਡਟਾਂਗੇ ਪੂਰੇ।
ਨਹੀਂ, ਇਹ ਤਾਂ ਜਾਬਤੇ ਨਾਲ ਇਹਦਾ ਸੰਬੰਧ ਹੀ ਨਹੀਂ। ਚੋਣ ਉਹ ਇਹ ਤਾਂ ਗੈਰ ਰਾਜਨੀਤਿਕ ਜਿਹੜਾ ਸਿਸਟਮ ਹੈ, ਇਲੈਕਸ਼ਨਾਂ ਨਾਲ ਤਾਂ ਇਹਨਾਂ ਦਾ ਕੋਈ ਸੰਬੰਧ ਨਹੀਂ।
ਉਹਨਾਂ ਨੇ ਕਿਹਾ ਕੋਈ ਗੱਲਬਾਤ ਹੀ ਨਹੀਂ।
ਇਹਨਾਂ ਦਾ ਤਾਂ ਲੁੱਟ ਬੰਦ ਕਰਾਉਣੀ ਹੈ ਤੇ ਬੜੀ ਵੱਡੀ ਗੱਲ ਆ, ਲੁੱਟ ਬੰਦ ਹੋਣੀ ਚਾਹੀਦੀ ਹੈ। ਕੇਂਦਰ ਸਰਕਾਰ ਨੂੰ ਸੋਚਣਾ ਚਾਹੀਦਾ, ਇਹਨਾਂ ਅੜੀਅਲ ਰਵੱਈਆ ਇਹ ਠੀਕ ਨਹੀਂ। ਇਹ ਹੋਰ ਪਾਸੇ ਚੱਲ ਚੁੱਲ ਜਾਂਦਾ ਹੋਣਾ, ਇੱਥੇ ਨਹੀਂ ਚੱਲਦਾ ਇਹਨਾਂ ਨਾਲ ਨਹੀਂ।
ਮੁੱਖ ਮੰਤਰੀ ਪੰਜਾਬ ਵੀ ਜਿਵੇਂ ਹੁਣ ਬਿਲਕੁਲ ਉਹਨਾਂ ਨੇ ਅੱਜ ਵੀ ਕਿਹਾ ਹੈ ਕਿ ਮੈਂ ਕਿਸਾਨਾਂ ਦੇ ਨਾਲ, ਕਿਉਂਕਿ ਕਿਸਾਨ ਸਾਡੇ ਭਰਾ ਨੇ, ਮੈਂ ਉਹਨਾਂ ਦੇ ਨਾਲ ਖੜ੍ਹਾ। ਤੁਸੀਂ ਖੁਦ ਉੱਥੇ ਪਹੁੰਚੇ ਹੈ ਤੇ ਲਗਾਤਾਰ ਤੁਸੀਂ ਕਿਸਾਨਾਂ ਦੇ ਹੱਕਾਂ ਦੀਆਂ ਗੱਲਾਂ ਕਰ ਰਹੇ ਆ, ਪਰ ਕਿਤੇ ਨਾ ਕਿਤੇ ਸਵਾਲ ਖੜ੍ਹੇ ਹੋ ਰਹੇ ਹੈ ਕਿ ਪੰਜਾਬ ਦੀ ਸਰਜ਼ਮੀਨ 'ਤੇ ਹਰਿਆਣਾ ਦੀ ਸਰਕਾਰ ਜਿਹੜੇ ਇਹ ਅੱਥਰੂ ਗੈਸ ਦੇ ਗੋਲੇ, ਪਲਾਸਟਿਕ ਦੀਆਂ ਗੋਲੀਆਂ ਮਾਰ ਰਹੀ ਹੈ, ਇੱਥੇ ਸਰਕਾਰ ਐਕਸ਼ਨ ਕਿਉਂ ਨਹੀਂ ਲੈ ਰਹੀ, ਕਿ ਪੰਜਾਬ ਦੀ ਸਰਜ਼ਮੀਨ 'ਤੇ ਕਿਉਂ ਅਜਿਹੇ ਹਮਲੇ ਹੋ ਰਹੇ?
ਤੇ ਮੈਨੂੰ ਤਾਂ ਸਾਡੇ ਉੱਥੇ DIG ਨੇ ਦੱਸਿਆ ਸੀ, ਉਹਨੇ ਉਦੋਂ ਟੈਲੀਫੋਨ ਕੀਤਾ ਉਹਨਾਂ ਨੂੰ, ਕਹਿੰਦੇ ਹਟ ਜਾਓ ਤੁਸੀਂ ਇਹ ਕੰਮ ਕਰਨੋਂ ਹਰਿਆਣੇ ਵਾਲਿਆਂ ਨੂੰ। ਉਹਨੇ ਕਿਹਾ ਬਾਕੀ ਡਿਪਾਰਟਮੈਂਟ ਤੋਂ ਡਿਟੇਲ ਲੈ ਲਾਂਗੇ ਸਾਰੀਆਂ।
ਜੇਕਰ ਹੁਣ 21 ਤਰੀਕ ਨੂੰ ਫਿਰ ਅੱਗੇ ਜਾਣਾ ਪੈ ਜੇ, ਕਿਉਂਕਿ ਉਹਨਾਂ ਨੇ ਕਿਹਾ ਕਿ ਅਸੀਂ ਲੰਘਣ ਨਹੀਂ ਦੇਣਾਗਾ, ਉਹ ਸਥਿਤੀ ਫਿਰ ਦੁਬਾਰਾ ਤਣਾਅਪੂਰਨ ਬਣ ਸਕਦੀ 21 ਤਰੀਕ ਨੂੰ, ਕਿਉਂਕਿ ਕਿਸਾਨ ਜਥੇਬੰਦੀਆਂ ਨੇ ਕਹਿਤਾ ਕਿ ਜੇ ਨਾ ਕੋਈ ਹੱਲ ਹੋਇਆ ਤਾਂ ਅਸੀਂ ਕੂਚ ਕਰਾਂਗੇ ਦਿੱਲੀ ਨੂੰ।
ਦੇਖੋ, ਮੈਂ ਹੁਣ ਹਿੰਦੀ 'ਚ ਕਹਿਣਾ, ਤੁਹਾਨੂੰ ਚਲਾਉਣਾ ਸਾਰੇ ਦੇਸ਼ ਦੇ ਕਿਸਾਨਾਂ ਨੂੰ ਸਮਝੋ।
ये जो किसान है ना, ये एक दरिया की तरह होता है और दरिया जिधर को बहता उसको कोई भी चीज़ रोक नहीं सकती। फिर किसानों की मांगे माननी चाहिए। देश के किसानों की लूट कर रहे हैं ये कारपोरेट्स। मतलब किसी प्रदेश के किसान को उसका क्यों नहीं देते आप उसका भाव, उसका मूल्य दो। सो ये लूट बंद कराने के लिए जो अब संघर्ष चल रहा है, इसमें सारे देश का किसान साथ आ गया। उन यूपी वाले आ जाएंगे साथ में, हरियाणा वाले साथ में आ जाएंगे, तो अपने तेलंगाना वाले साथ में है, तमिलनाडु वाले साथ में है, महाराष्ट्र के किसान साथ में हैं। सो एक बात मैं कहता हूँ, किसान रोज खुदकुशी कर रहे हैं हमारे देश में, लेकिन इन लोगों ने, केंद्र सरकार ने डाटा पब्लिश करना भी बंद कर दिया। इसका मतलब ये किसान विरोधी सरकार है। सो सबको जागना पड़ेगा, सबको एक साथ होकर इन क्रोनी कैपिटलिस्ट ये जो लोग हैं इनको भगाना पड़ेगा यहाँ से।
ਇਹ ਮੁੱਖ ਮੰਤਰੀ ਪੰਜਾਬ ਨੇ ਵੀ ਗੱਲ ਕਹੀ ਹੈ ਕਿ ਤੁਸੀਂ ਨੈੱਟ ਦੀਆਂ ਗੱਲਾਂ ਕਿਉਂ ਕਰ ਰਹੇ ਹੋ, ਕਿਉਂਕਿ ਪੇਪਰ ਚੱਲ ਰਹੇ ਆ, ਹੋਰ ਬੜੇ ਮੁੱਦੇ ਹੈਗੇ ਆ ਜਿੱਥੇ ਨੈੱਟ ਦੀ ਲੋੜ ਰਹਿੰਦੀ ਹੈ, ਤੁਸੀਂ ਕਹਿ ਰਹੇ ਹੋ ਅਸੀਂ ਨੈੱਟ ਬੰਦ ਕਰਾਂਗੇ।
ਨਹੀਂ, ਬਹੁਤ ਗਲਤ ਗੱਲ ਹੈ, ਬਹੁਤ ਗਲਤ ਗੱਲ ਹੈ।
ਤਾਂ thank you very much. ਇਹ ਸਨ ਕੁਲਤਾਰ ਸਿੰਘ ਸੰਧਵਾਂ, ਪੰਜਾਬ ਵਿਧਾਨ ਸਭਾ ਦੇ ਸਪੀਕਰ। ਤਾਂ ਤਮਾਮ ਮੁੱਦਿਆਂ ਤੇ ਗੱਲਬਾਤ ਕੀਤੀ ਹੈ, ਸਿੱਧਾ ਕਿਸਾਨਾਂ ਦੇ ਹੱਕ ਦੇ ਵਿੱਚ ਖੜ੍ਹੇ ਆ। ਇਹਨਾਂ ਨੇ ਕਿਹਾ ਕਿ ਜੇਕਰ ਕੇਂਦਰ ਸਰਕਾਰ ਨੂੰ ਮੰਗਾਂ ਕਿਸਾਨਾਂ ਦੀਆਂ ਮੰਨਣੀਆਂ ਚਾਹੀਦੀਆਂ ਤਾਂ ਜੋ ਉਹਨਾਂ ਨੂੰ 21 ਤਰੀਕ ਨੂੰ ਦੁਬਾਰਾ ਕੂਚ ਦਿੱਲੀ ਨੂੰ ਨਾ ਕਰਨਾ ਪਵੇ, ਨਹੀਂ ਤਾਂ ਜਿਵੇਂ ਇਹਨਾਂ ਨੇ ਕਿਹਾ ਕਿ ਜਿਹੜੇ ਦੇਸ਼ ਭਗਤ ਨੇ ਕਿਸਾਨ ਤਾਂ ਉਹ ਜਾ ਕੇ ਰਹਿਣਗੇ, ਤੇ ਇਸ ਕਰਕੇ ਉਹਨਾਂ ਦਾ ਮਸਲਾ ਹੱਲ ਹੋਣਾ ਚਾਹੀਦਾ। Gurjeet Singh Ramana, D5 channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।